ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਬਣਾ ਰਹੇ ਹਾਂ ਸਿਰ ਦੇ ਵਿੱਚ ਲਾਉਣ ਵਾਲਾ ਤੇਲ, ਜਿਹਦੇ ਵਿੱਚ ਆਪਾਂ ਇਹ ਲਾਲ ਪਿਆਜ਼ ਲਿਆ, ਇਹਨੂੰ ਛਿੱਲ ਕੇ ਤੇ ਆਪਾਂ ਇੱਥੇ ਆਵੇ ਕੱਦੂਕਸ਼ ਕਰ ਲਿਆ। ਤੇ ਇਹਦੇ ਵਿੱਚ ਪਾਉਣਾ ਆਪਾਂ ਐਲੋਵੀਰਾ ਜੈਲ ਤੇ ਕੈਸਟਰੋਲ, ਜਿਹਨੂੰ ਅਰੰਡੀ ਦਾ ਤੇਲ ਕਹਿੰਦੇ ਆ। ਤੇ ਇੱਕ ਆਪਾਂ ਪਾਵਾਂਗੇ ਖੋਪੇ ਦਾ ਤੇਲ ਗਿਰੀ ਦਾ, ਤੇ ਦੂਜਾ ਪਾਵਾਂਗੇ ਆਪਾਂ ਇਹਦੇ ਵਿੱਚ ਜੈਤੂਨ ਦਾ ਤੇਲ। ਇਹ ਨਾ ਵੱਡੀ ਬੋਤਲ ਸੀਗੀ ਤੇ ਮੈਂ ਛੋਟੀ ਸ਼ੀਸ਼ੀ 'ਚ ਪਾ ਕੇ ਰੱਖਿਆ ਹੋਇਆ। ਇਹ ਜੈਤੂਨ ਦਾ ਤੇਲ ਆ। ਇਹ ਆਪਾਂ ਸਾਰੀਆਂ ਚੀਜ਼ਾਂ ਪਾਵਾਂਗੇ ਤੇ ਵਾਲਾਂ ਦੇ ਕੇਸਾਂ ਦੇ ਵਿੱਚ ਲਾਵਾਂਗੇ ਤੇ ਬਿਲਕੁਲ ਵੀ ਕੇਸ ਨਹੀਂ ਝੜਦੇ। ਜਿਨ੍ਹਾਂ ਦੇ ਵੀ ਝੜਦੇ ਆ ਤਾਂ ਇਹ ਜ਼ਰੂਰ ਟਰਾਈ ਕਰਿਓ। ਤੇ ਕਈਆਂ ਨੂੰ ਵਹਿਮ ਹੁੰਦਾ ਕਿ ਜਿਹੜਾ ਇਹ ਪਿਆਜ਼ ਆ ਹਨਾ, ਪਿਆਜ਼ ਦੇ ਪਾਣੀ ਨਾਲ ਆਪਣੇ ਕੇਸ ਜਿਹੜੇ ਜਲਦੀ ਚਿੱਟੇ ਹੋਣ ਲੱਗ ਜਾਂਦੇ, ਇਹੋ ਜਿਹਾ ਕੁਛ ਨਹੀਂ। ਤੇ ਤੁਸੀਂ ਲਾ ਕੇ ਦੇਖਿਓ, ਅਸੀਂ ਵੀ ਲਾਉਂਦੇ ਆ ਇਹ, ਤੇ ਮੈਂ ਅੱਜ ਲਾਉਣਾ ਆ ਤੇ ਮੈਂ ਸੋਚਿਆ ਕਿ ਸਾਰਿਆਂ ਨਾਲ ਵੀਡੀਓ ਸ਼ੇਅਰ ਕਰ ਲਈਏ। ਇਹਨਾਂ ਨੂੰ ਆਪਾਂ ਸਾਰੇ ਤੇਲ ਪਹਿਲਾਂ ਮਿਕਸ ਕਰਕੇ ਤੇ ਫਿਰ ਇਹਨਾਂ ਨੂੰ ਆਪਾਂ ਕੋਸਾ ਕਰਨਾ। ਕੋਸਾ ਕਰਕੇ ਫਿਰ ਐਲੋਵੀਰਾ ਜੈਲ ਮਿਲਾਉਣੀ ਹੈ। ਤੇ ਇਹਦਾ ਆਪਾਂ ਪਾਣੀ ਜਿਹੜਾ ਪਿਆਜ਼ ਦਾ ਉਹ ਨਿਚੋੜ ਲੈਣਾ ਹੈ। ਵਿਰਾਜ ਆਪਦੇ ਭਾਂਡੇ ਰੱਖੀ ਜਾਂਦਾ ਵਿੱਚ, ਤੇ ਇਹ ਬੜਾ ਨੋਟੀ ਕਾਕਾ ਆ। ਤੇ ਆਪਾਂ ਇਹ ਕਿੰਨਾ ਕਿੰਨਾ ਲੈਣਾ ਉਹ ਤੁਹਾਨੂੰ ਦਿਖਾਉਂਦੇ ਆ। ਬਸ ਆਪਦੇ ਕੇਸਾਂ ਦੇ ਅਕੋਰਡਿੰਗ ਤੁਸੀਂ ਲੈ ਲੈਣਾ, ਜਿੰਨੇ ਕੁ ਕੇਸ ਨੇ। ਇੱਕ ਚਮਚੇ ਤੋਂ ਵੀ ਥੋੜਾ ਜਿਹਾ ਘੱਟ ਪਾ ਲਿਆ ਆਪਾਂ ਜੈਤੂਨ ਦਾ ਤੇਲ। ਇਹ ਪਾ ਲਿਆ ਆਪਾਂ ਕੈਸਟਰੋਲ। ਕੈਸਟਰੋਲ ਤੇਲ ਜਿਹੜਾ ਪਤਾ ਹੀ ਆ ਕਿ ਥਿੱਕ ਹੁੰਦਾ ਹਨਾ ਤੇ ਗਾੜਾ ਹੁੰਦਾ ਆ, ਇਹ ਆਪਾਂ ਅੱਧਾ ਚਮਚਾ ਹੀ ਪਾਉਣਾ। ਹਾਂਜੀ, ਤੇ ਪਾ ਲੈਣਾ ਆਪਾਂ ਕੋਕੋਨਟ, ਇਹ ਆਪਾਂ ਜ਼ਿਆਦਾ ਪਾਵਾਂਗੇ। ਇੱਥੇ ਤੁਸੀਂ ਸਰੋਂ ਦਾ ਤੇਲ ਵੀ ਪਾ ਸਕਦੇ ਆ ਤੇ ਔਲਿਆਂ ਦਾ ਵੀ ਪਾ ਸਕਦੇ ਆ, ਤੇਲ ਕੋਈ ਵੀ ਪਾ ਸਕਦੇ ਆ, ਤੇਲ ਕੋਈ ਵੀ ਮਾੜਾ ਨਹੀਂਗਾ। ਇੱਕ ਜਾਣੇ ਦੇ ਲਾਉਣ ਵਾਸਤੇ ਇਹ ਬਣਾਇਆ। ਇਹਨੂੰ ਆਪਾਂ ਕੋਸਾ ਕਰ ਲਾਂਗੇ। ਕੋਸਾ ਕਰਨਾ ਰੱਖਿਆ ਆਪਾਂ ਇਹ। ਥੋੜਾ ਜਿਹਾ ਹੀ ਕੋਸਾ ਕਰਨਾ। ਤੇਲ ਆਪਾਂ ਕਰ ਲਿਆ ਕੋਸਾ, ਬਾਹਲਾ ਵੀ ਗਰਮ ਨਹੀਂ ਕਰਨਾ। ਹੁਣ ਆਪਾਂ ਇਹਨੂੰ ਸਾਰੇ ਨੂੰ ਨਿਚੋੜ ਲਾਂਗੇ। ਜਿਹੜਾ ਪਿਆਜ਼ ਆ ਹਨਾ, ਇਹ ਆਪਣੇ ਵਰਤੋਂ ਚ ਆ ਸਕਦਾ, ਸਬਜ਼ੀ 'ਚ ਪਾ ਲਓ ਤੁਸੀਂ, ਤੜਕੇ 'ਚ, ਦਹੀਂ 'ਚ ਪਾ ਲਓ। ਗ੍ਰਾਈਂਡ ਆਹ ਕੱਦੂਕਸ਼ ਕੀਤਾ ਹੋਇਆ ਪਿਆਜ਼। ਹਾਂਜੀ, ਇਹ ਦੇਖੋ ਕਿੰਨਾ ਜੂਸ ਨਿਕਲ ਰਿਹਾ।
ਜ਼ਰੂਰ ਬਣਾ ਕੇ ਟਰਾਈ ਕਰੋ। ਬੇਸ਼ੱਕ ਤੁਸੀਂ ਹਫ਼ਤੇ 'ਚ ਦੋ ਵਾਰ ਲਾ ਲਓ, ਕੋਈ ਨੁਕਸਾਨ ਨਹੀਂ ਗਾ ਇਹਦਾ। ਮੈਂ ਤਾਂ ਦੋ ਵਾਰੀ ਹਫ਼ਤੇ 'ਚ ਲਾ ਹੀ ਲੈਂਦੀ ਹਾਂ। ਤੇ ਲਾਸਟ ਤੇ ਪਾਉਣੀ ਆਪਾਂ ਜੈਲ। ਇੱਕ ਚੀਜ਼ ਇਹਦੇ 'ਚ ਆਪਾਂ ਹੋਰ ਪਾਵਾਂਗੇ। ਵਿਰਾਜ ਸਿੰਘ, ਤੰਗ ਨਹੀਂ ਕਰੀਦਾ ਪੁੱਤਰ ਜੀ। ਵਿਰਾਜ ਨੂੰ ਤਾਂ ਸਵੇਰੇ ਸਵੇਰੇ ਬਸ ਭਾਂਡੇ ਦੇ ਦਿਓ। ਚੰਗੀ ਤਰ੍ਹਾਂ ਆਪਾਂ ਇਹ ਨਿਚੋੜ ਲੈਣਾ। ਬਰੀਕ ਪੌਣੀ ਨਾਲ ਪੁਣਨਾ। ਲਓ ਜੀ, ਵੇਖੋ ਤੇਲ ਦਾ ਕਲਰ ਚੇਂਜ ਹੋ ਗਿਆ। ਹੁਣ ਇਹਦੇ 'ਚ ਆਪਾਂ ਪਾ ਲੈਂਦੇ ਆ ਐਲੋਵੇਰਾ ਜੈਲ। ਤੇ ਐਲੋਵੇਰਾ ਜੈਲ ਤੁਹਾਡੇ ਕੋਲੇ ਪਿਓਰ ਹੋਣੀ ਚਾਹੀਦੀ, ਜਿਵੇਂ 100% ਪਿਓਰ ਆ, ਤੇ ਜਾਂ ਤੁਸੀਂ ਫਰੈਸ਼ ਵੀ ਲੈ ਸਕਦੇ ਹੋ। ਜਿਨ੍ਹਾਂ ਦੇ ਕੋਲੇ ਫਰੈਸ਼ ਹੈਗਾ ਵਾ, ਉਹ ਫਰੈਸ਼ ਵੀ ਲੈ ਸਕਦੇ ਹੋ। ਇਹਦੇ ਵਿੱਚ ਇੱਕ ਆਪਾਂ ਚਮਚਾ ਭਰ ਕੇ ਪਾਵਾਂਗੇ, ਥੋੜਾ ਜਿਹਾ ਉੱਤੇ ਹੋਰ ਪਾਵਾਂਗੇ। ਚਲੋ ਜੀ, ਵਿਰਾਜ ਦੇ ਕਾਟੇ ਮਾਟੇ ਵਿੱਚ ਆ ਰਹੇ ਆ, ਸੁਣਦੇ ਹੋਣਗੇ। ਹੁਣ ਇਹ ਆਪਣਾ ਲਾਉਣ ਦੇ ਯੋਗ ਹੋ ਗਿਆ। ਹਾਂਜੀ, ਹੁਣ ਇਹ ਆਪਣੇ ਲਾਉਣ ਦੇ ਯੋਗ ਹੋ ਗਿਆ। ਤੇ ਇਹਦੇ ਵਿੱਚ ਇੱਕ ਚੀਜ਼ ਹੋਰ ਪੈਂਦੀ ਆ, ਉਹ ਪਾਉਣੀ ਤੁਸੀਂ ਲਾਸਟ ਤੇ, ਉਹ ਹੈਗਾ ਆਪਣਾ ਵਿਟਾਮਿਨ ਈ ਦਾ ਕੈਪਸੂਲ। ਗ੍ਰੀਨ ਕਲਰ ਦੇ ਹੁੰਦੇ ਆ ਉਹ, ਤੇ ਆਪਣੇ ਕੋਲੇ ਉਹ ਮੇਰੇ ਕੋਲੇ ਖਤਮ ਹੋਏ ਵੇ ਹੈ ਨਹੀਂਗੇ, ਤੇ ਤੁਸੀਂ ਸਕਿਪ ਵੀ ਕਰ ਸਕਦੇ ਹੋ ਜੇ ਨਹੀਂ ਹੈਗੇ, ਪਰ ਹੈਗੇ ਆ ਤਾਂ ਜ਼ਰੂਰ ਪਾਉਣਾ ਵਾ। ਵਿਟਾਮਿਨ ਈ ਦਾ ਕੈਪਸੂਲ ਉਹ ਪਾਉਣਾ ਲਾਸਟ ਤੇ। ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਲਾਂਗੇ। ਲਓ ਜੀ, ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ, ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਮੈਂ ਜਸਪ੍ਰੀਤ ਤੋਂ ਲਵਾ ਲਾਂ ਕੇਸਾਂ ਦੇ ਵਿੱਚ, ਤੇ ਕੇਸ ਫਿਰ ਇਹ ਲਾ ਕੇ ਰੱਖਣਾ ਆਪਾਂ 2 ਘੰਟੇ, 2 ਘੰਟਿਆਂ ਤੋਂ ਜ਼ਿਆਦਾ ਨਹੀਂ ਲਾਉਣਾ। ਓਕੇ ਜੀ, ਜਿਉਂਦੇ ਵਸਦੇ ਰਹੋ।